ਮੀਂਹ ਆ ਗਿਆ, ਮੰਮੀ ਨੇ ਗੁੱਸੇ ਹੋਣਾ ਮੈਨੂੰ। ਛੇਤੀ ਛੇਤੀ ਜਾਵਾਂ।
ਬੜਾ ਟਾਈਮ ਲਾ ਕੇ ਆਈ ਕਵਲ।
ਮੰਮੀ, ਗੱਲਾਂ ਕਰਦੇ ਪਤਾ ਨਹੀਂ ਲੱਗਾ ਟਾਈਮ ਦਾ।
ਆ ਵੇਲੇ ਬਾਹਰ ਕਿੱਦਾਂ ਮੀਂਹ ਪੈਣ ਡਿਆ ਪਿਆ, ਤੈਨੂੰ ਮੈਂ ਉਦੋਂ ਕਿਹਾ ਸੀ ਨਾ ਮੀਂਹ ਆ ਜਾਣਾ ਵਾ।
ਆ ਮੰਮੀ, ਮੀਂਹ ਆ ਗਿਆ, ਤਾਂ ਹੀ ਤੇ ਮੈਂ ਛੇਤੀ ਛੇਤੀ ਆ ਗਈ।
ਛੇਤੀ ਛੇਤੀ ਆ ਗਈ। ਕੀ ਕਰਦੀ ਚਾਚੀ ਤੇਰੀ?
ਚਾਚੀ ਲੱਗੇ ਧਾਰ ਕੱਢਣ, ਮੈਂ ਕਿਹਾ ਦੁੱਧ ਪਾ ਦੋ, ਤੇ ਕਹਿੰਦੀ ਧਾਰ ਕੱਢਣੀ, ਮੈਂ ਫੜਾ ਜਾਨੀ ਆਪੇ।
ਤੇ ਹੁਣ ਰੋਟੀਆਂ ਲਾ ਲਾ ਟਾਈਮ ਨਾਲ।
ਕੋਈ ਨੀ, ਲਾ ਲੈਣੀ ਮੈਂ।
ਹੋਣ ਡਿਆ, ਪੂਨਮ ਨੇ ਸਬਜ਼ੀ ਬਣਾਈ ਹੋਣੀ, ਰੋਟੀਆਂ ਵੇਖ ਕੇ ਲਾ ਲਾ।
ਲਾ ਲੈਣੀ, ਕੋਈ ਨਹੀਂ ਮੰਮੀ। ਚੱਲ ਮੰਮੀ, ਮੈਂ ਵੇਹਨੀ ਆ ਪੂਨਮ ਕੀ ਕਰਨ ਡਈ ਰਸੋਈ 'ਚ।
ਆ ਚੱਲ ਵੇਖ ਜਾ ਕੇ ਜਾ। ਵੇਹਨੀ ਆ, ਬਾਹਰ ਬਹਿਨੀ ਆ ਮੰਜੀ ਡਾਹ ਕੇ, ਬਾਹਰ ਠੰਡਾ ਹੋ ਗਿਆ। ਮੈਂ ਕਿਹਾ ਨਾ ਮੀਂਹ ਆ ਜਾਣਾ ਵਾ। ਬਾਹਰ ਬਹਿਨੀ ਆ, ਬਾਹਰ ਆ ਕੇ ਬਾਹਰ ਠੰਡਾ ਈ।
ਪੂਨਮ, ਬਣਾ ਲਈ ਸਬਜ਼ੀ?
ਹਾਂਜੀ ਦੀਦੀ, ਮੈਂ ਸਬਜ਼ੀ ਬਣਾ ਲਈ ਆ ਤੇ ਫੁਲਕੇ ਰਹਿ ਗਏ ਲਾਉਣ ਵਾਲੇ, ਆਟਾ ਗੁੰਨ ਕੇ ਫੁਲਕੇ ਲਾ ਲਓ ਹੁਣ।
ਕੋਈ ਨੀ, ਫੁਲਕੇ ਮੈਂ ਲਾ ਦਿੰਨੀ ਆ।
ਹੋ ਆਏ ਚਾਚੀ ਵੱਲੋਂ?
ਹਾਂ, ਹੋ ਆਈ।
ਟਾਈਮ ਵੀ ਬੜਾ ਲਾਤਾ ਤੁਸੀਂ ਤੇ।
ਗੱਲਾਂ ਗੱਲਾਂ ਕਰਦਿਆਂ ਟਾਈਮ ਦਾ ਪਤਾ ਨਹੀਂ ਲੱਗਾ।
ਮੀਂਹ ਵੀ ਵੇਖੋ ਆ ਗਿਆ ਬਾਹਰ, ਹੁਣ ਫੁਲਕੇ ਕਿੱਦਾਂ ਲਾਉਣੇ ਆ? ਅੰਦਰੇ ਲਾ ਲਿਆ ਹੁਣ ਗੈਸ ਤੇ।
ਹੁਣ ਗੈਸ ਤੇ ਲਾ ਲੈਣੀ।
ਆਹੋ, ਗੁੰਨ ਲਓ ਤੁਸੀਂ ਆਟਾ, ਮੈਂ ਭਾਂਡੇ ਮਾਂਜ ਲਾਂ।
ਵੇਖਨੀ ਆ ਕਿੰਨਾ ਸੋਹਣਾ ਮੌਸਮ ਹੋਇਆ। ਪੂਨਮ, ਬਿੱਲੀ ਆ ਗਈ ਆ, ਬੂਹਾ ਬੰਦ ਕਰ। ਇਹ ਦੁੱਧ ਤੇ ਤੇਰੀ ਚਾਚੀ ਨੇ ਦਿੱਤਾ ਨੀ ਜਿਹੜਾ ਘੋਟਾ, ਬਿੱਲੀ ਨੇ ਪੀ ਜਾਣਾ ਵਾ। ਚਾਰ ਕੁ ਛਿੱਟਾਂ ਪਈਆਂ ਤੇ ਕਿੱਦਾਂ ਗਰਮੀ ਲੱਗ ਗਈ ਏ ਵੇਖ। ਐਵੇਂ ਤਿਲਕਣ ਜਿਹੀ ਹੋ ਗਈ ਏ, ਗਰਮੀ ਲੱਗ ਗਈ ਏ ਗੋਡੇ ਗੋਡੇ। ਚੱਲ ਮੈਂ ਬਹਿਨੀ ਆ ਹੁਣ, ਕੁੜੀਆਂ ਨੇ ਕਰ ਲੈਣਾ ਕੰਮ।
ਵੇਖਾਂ ਭੈਣਾ, ਕਵਲ ਸਾਹਮਣੇ ਤੇ ਉਹਨੂੰ ਦੁੱਧ ਫੜਾ ਦਿੰਨੀ ਆ। ਭੈਣਾ, ਉਹ ਤੇ ਸਾਹਮਣੇ ਬੈਠੀ ਮੱਥੇ ਲੱਗ ਗਈ ਆ। ਮੈਂ ਤੇ ਕਵਲ ਨੂੰ ਮੈਂ ਕਿਹਾ ਚੱਲ ਫੜਾ ਆਉਣੀ ਆ। ਚੱਲ ਹੁਣ।
ਆ ਜਾ, ਕਵਲ ਨੂੰ ਕਿੱਧਰ ਵਾਜਾਂ ਮਾਰਨੀ, ਰਣਜੀਤ ਆ ਜਾ।
ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਨੀ ਕਵਲ, ਨੀ ਦੁੱਧ ਲੈ ਜਾਣਗੇ, ਠੀਕ ਠਾਕ, ਹੋਰ ਸੁਣਾ?
ਹਾਂ। ਆ ਗਈ ਮੰਮੀ।
ਆ ਲੈ ਦੁੱਧ।
ਕੱਢ ਲਈ ਧਾਰ ਚਾਚੀ?
ਹਾਂ, ਕੱਢ ਲਈ। ਚਾਹ ਬਣਾ ਘੁੱਟ।
ਬਣਾਉਣੀ ਆ।
ਨਹੀਂ, ਚਾਹ ਨਹੀਂ ਪੀਣੀ, ਚਾਹ ਮੈਂ ਪੀ ਕੇ ਆਈ ਹੁਣੇ।
ਨਹੀਂ, ਬਹਿ ਜਾ, ਚੱਲ ਬਣਾ ਘੁੱਟ ਕਵਲ, ਚਾਹ ਘੁੱਟ ਬਣਾ। ਲੰਘਦੀ ਵੜਦੀ ਜੀ ਸੁਮਾ ਲੈਂਦੀ ਹੁੰਦੀ ਆ ਤੇ ਆਣ ਕੇ ਪੁੱਛ ਲੈਂਦੀ ਮੈਨੂੰ ਕੀ ਗੱਲ ਐ।
ਨਹੀਂ ਭੈਣ ਜੀ, ਮੈਂ ਤਾਂ ਕੁਛ ਵੀ ਨਹੀਂ ਕਿਹਾ। ਮੈਂ ਤੇ ਜਦੋਂ ਦੇ ਤੁਸੀਂ ਮੇਰੇ ਘਰ ਜਾ ਕੇ ਲੜੇ, ਉਦੋਂ ਦੀ ਮੈਂ ਕਿਸੇ ਦੀ ਕੋਈ ਗੱਲਬਾਤ ਹੀ
ਤੂੰ ਕਵਲ ਦੀ ਮਾਂ ਨੂੰ ਜੋ ਫੋਨ ਲਾ ਕੇ ਆਖਣ ਡਈ ਆ ਵੀ ਮੈਨੂੰ ਦੇਖਦੀ ਨਹੀਂ, ਤੇ ਤੂੰ ਮੈਨੂੰ ਪੁੱਛ ਲੈਂਦੀ ਘਰ ਆਉਂਦੀ ਜਾਂਦੀ।
ਤੇ ਭੈਣ ਜੀ, ਮੈਨੂੰ ਕੀ ਪਤਾ ਸੀ, ਮੈਂ ਤੇ ਓਦਾਂ ਮੈਨੂੰ ਕਵਲ ਦਿਖੀ ਨਹੀਂ ਤੇ ਮੈਂ ਕਿਹਾ ਪੁੱਛਦੀ ਆ ਭਲਾ
ਨਹੀਂ, ਤੈਨੂੰ ਕਵਲ ਨਹੀਂ ਦਿਸੀ ਤੇ ਮੈਨੂੰ ਪੁੱਛ ਲੈਂਦੀ ਆਣ ਕੇ ਵੀ ਕਿੱਥੇ ਗਈ ਹੈ ਕਵਲ, ਤੈਨੂੰ ਮੈਂ ਦੱਸ ਦਿੰਦੀ ਕਵਲ ਕਿੱਥੇ ਗਈ ਹੈ।
ਮੈਂ ਤੇ ਭੈਣ ਜੀ ਉਦੋਂ ਦੀ ਡਰਦੀ ਨਹੀਂ ਆਈ, ਜਿੱਦਣ ਤੁਸੀਂ ਘਰ ਜਾ ਕੇ ਮੇਰੇ ਨਾਲ ਬੋਲ ਕੇ ਆਏ, ਮੈਂ ਉਦੋਂ ਦੀ ਤਾਂ ਨਹੀਂ ਮੁੜ ਕੇ ਆਈ। ਮੈਂ ਕਿਹਾ ਛੱਡ ਪਰਾਂ, ਕੀ ਫਾਇਦਾ ਜਾ।
ਤੈਨੂੰ ਮੈਂ ਉਹਦੇ ਨਾਲ ਕੇ ਘਰ ਆ, ਤੈਨੂੰ ਮੈਂ ਮੂੰਹ ਤੇ ਕਰਨੀ ਆ ਮਗਰੇ, ਤੂੰ ਆਖੇ ਮੈਂ ਆਉਂਦੀ ਆ, ਤੇ ਉਦੋਂ ਦੀ ਆਈ ਨਹੀਂ ਤੂੰ।
ਤੇ ਮੈਂ ਮੁੜ ਕੇ ਆਈ ਨਹੀਂ, ਮੈਨੂੰ ਮੁੜ ਕੇ ਕੰਮ ਪੈ ਗਿਆ। ਮੈਂ ਫਿਰ ਪੱਠੇ ਪੁੱਠੇ ਪਾਉਣ ਲੱਗ ਪਈ, ਧਾਰਾਂ ਕੱਢਣ ਲੱਗ ਪਈ ਤੇ ਮੇਰਾ ਫਿਰ ਟਾਈਮ ਨਹੀਂ ਲੱਗਾ, ਮੈਨੂੰ ਚੇਤਾ ਭੁੱਲ ਗਿਆ।
ਠੀਕ ਨਹੀਂ ਛੱਬੀ, ਮੈਂ ਉਹਦੇ ਕੋਲ ਘਲਾਇਆ ਸੀ ਉਹਨੂੰ।
ਅੱਛਾ।
ਤੇ ਉਹਦੀ ਤੇ ਮਾਂ ਆ ਗਈ ਫੂੰ ਫੂੰ ਕਰਦੀ ਲੜਨ ਮੇਰੇ ਨਾਲ ਵੀ ਮੇਰੀ ਕਵਲ ਨਹੀਂ ਦੇਖਦੀ, ਮੇਰੀ ਕਵਲ ਨਹੀਂ ਦੇਖਦੀ। ਤੇ ਮੈਂ ਕਿਹਾ ਕਵਲ ਤੇਰੀ ਕਿਤੇ ਨਹੀਂ ਗਈ, ਕਵਲ ਤੇਰੀ ਤੇ ਛੱਬੀ ਠੀਕ ਨਹੀਂ, ਉਹਦੇ ਕੋਲ ਗਈ ਸੀ।
ਅੱਛਾ।
ਤੇ ਮੈਂ ਉਹਨੇ ਦੋ ਤਿੰਨਾਂ ਦਿਨਾਂ ਨੂੰ ਆ ਜਾਣਾ।
ਅੱਛਾ।
ਉਹ ਤੇ ਮਹਾਂ ਭੈਣਾ ਆਲਾ ਬਟਾਲਾ ਕਰਕੇ ਉਹਨੂੰ ਕੱਢਿਆ। ਉਹ ਜਾ ਕੇ ਮੈਨੂੰ ਕੁੜੀ ਦੇ ਹੁਣੇ ਗੱਲ ਕਰਾਓ ਤੇ ਉਹ ਕਵਲ ਦੇ ਬੁੱਕੇ ਹਨ ਪੈਸੇ।
ਅੱਛਾ।
ਉਹਨੇ ਵੀ ਘਰ ਫੋਨ ਨਾ ਕੀਤਾ।
ਅੱਛਾ।
ਤੇ ਉਹ ਤਾਂ ਕਰਕੇ ਤੇ ਉਹ ਫਿਰ ਮੁੜ ਕੇ ਆਈ ਕਵਲ ਤੇ ਫੇਰ ਮੈਂ ਉਹਦੀ ਗੱਲ ਕਰਾਈ ਤੇ ਫੇਰ ਉਹ ਠੰਡੀ ਹੋਈ।
ਮੈਂ ਤੇ ਤਾਂ ਹੀ ਮੈਂ ਖਰੇ ਉਦਣ ਦੀ ਲੜਾਈ ਤੋਂ ਖਰੇ ਲੜ ਕੇ ਚਲ ਗਈ ਪੇਕੇ, ਮੈਨੂੰ ਕੀ ਪਤਾ ਸੀ ਛੱਬੀ ਕੋ ਗਈ ਆ। ਤੇ ਮੈਨੂੰ ਤੇ ਛੱਬੀ ਦਾ ਤੇ ਚੇਤਾ ਹੀ ਨਹੀਂ, ਕੀ ਗੱਲ ਹੋਈ ਸੀ ਛੱਬੀ ਨੂੰ?
ਉਹਦੀ ਇਨਫੈਕਸ਼ਨ ਜੀ ਵੱਧ ਗਈ ਤੇ ਪੂਨਮ ਆਂਦੀ ਮੈਂ ਚੱਲ ਜਾਣੀ ਆ, ਤੇ ਫਿਰ ਮੈਂ ਕਿਹਾ ਚੱਲ ਤੂੰ, ਆਂਦੀ ਮੈਂ ਜਾਣਾ, ਮੈਂ ਕਿਹਾ ਚੱਲ ਤੂੰ ਚੱਲ ਜਾ।
ਅੱਛਾ ਠੀਕ ਆ, ਹੁਣ ਠੀਕ ਆ ਓਦਾਂ?
ਹਾਂ ਹੁਣ ਠੀਕ ਆ।
ਅੱਛਾ ਚੱਲ ਠੀਕ ਹੀ ਚਾਹੀਦਾ। ਤਾਂ ਫੋਨ ਲਾਇਆ ਸੀ ਭੈਣ ਜੀ ਉਹਨੂੰ ਵੀ ਮੈਂ ਕਿਹਾ ਕਵਲ ਮੈਨੂੰ ਦਿਖੀ ਨਹੀਂ, ਪਤਾ ਨਹੀਂ ਕੀ ਗੱਲ ਆ, ਮੈਨੂੰ ਕਵਲ ਦਾ ਫਿਕਰ ਸੀ ਤੇ ਤਾਂ ਹੀ ਮੈਂ ਫੋਨ ਲਾਇਆ। ਤੇਰੀਆਂ ਨਵਾਂ ਜ਼ਿਆਦੀਆਂ, ਮੇਰੀਆਂ ਨੀ ਕੁਛ ਲੱਗਦੀਆਂ?
ਨਹੀਂ ਲੱਗਦੀਆਂ, ਲੋਕਾਂ ਦੀਆਂ ਵੇਲਾ ਕਿਆ ਦਰਾਣੀ ਜਠਾਣੀ ਰਲ ਕੇ ਰਹਿੰਦੀਆਂ, ਸਾਨੂੰ ਤਾਂ ਪਤਾ ਨਹੀਂ ਕੀ ਕਹਿਣਾ, ਰਲ ਕੇ ਕੋਈ ਬਹਿਣ ਦਿੰਦਾ ਹੀ ਨਹੀਂ। ਜੇ ਨੂੰਹਾਂ ਨੇ ਮੇਰੀਆਂ ਇੰਨੀਆਂ ਚੰਗੀਆਂ ਹੁੰਦੀਆਂ, ਨੂੰਹਾਂ ਵੀ ਥੋੜਾ ਥੋੜਾ ਇੱਕ ਦੂਜੇ ਨਾਲ ਖੜਬਦੀਆਂ ਰਹਿੰਦੀਆਂ ਨੇ। ਜੇ ਅਸੀਂ ਆ ਤਾਂ ਅਸੀਂ ਵੀ ਨਹੀਂ ਕਦੇ ਦਰਾਣੀ ਜਠਾਣੀ ਚੱਜ ਨਾਲ ਰਲ ਕੇ ਬੈਠੀਆਂ।
ਚਲੋ ਜੋ
ਲੋਕਾਂ ਦਾ ਵੇਖ ਕਿੰਨਾ ਸਲੂਕ ਆ ਦਰਾਣੀ ਜਠਾਣੀ ਦਾ।
ਚੱਲ ਜੋ ਪਿੱਛੇ ਹੋ ਗਿਆ ਹੋ ਗਿਆ, ਹੁਣ ਨੀ ਆਪਾਂ ਲੜਿਆ ਕਰਨਾ, ਹੁਣ ਸਗੋਂ ਲੋਕਾਂ ਨੂੰ ਸਾੜਨਾ ਵਾ। ਆਪਾਂ ਨੀ ਹੁਣ ਲੜਿਆ ਕਰਨਾ।
ਆਹੋ, ਟਾਈਮ ਨਾਲ ਆਇਆ ਕਰ ਦੁੱਧ ਦੇਣ ਤੇ ਕੋਈ ਨੀ, ਕਦੇ ਮੈਂ ਲੈਂਦਾ ਕਦੇ ਇਹਨਾਂ ਲੈਂਦਾ।
ਠੀਕ ਆ।
ਤੇ ਚੱਲ ਹੁਣ ਮੈਨੂੰ ਪੁੱਛ ਲਿਆ ਕਰ ਜਿਹੜੀ ਗੱਲ ਪੁੱਛਣੀ ਹੁੰਦੀ ਹੈ।
ਠੀਕ ਆ।
ਨੀ ਕਵਲ ਲਿਆ ਨੀ ਚਾਹ ਘੁੱਟ ਬਣਾ ਕੇ।
ਨਹੀਂ ਨਹੀਂ ਭੈਣ ਜੀ, ਮੈਂ ਚਾਹ ਨਹੀਂ ਪੀਣੀ, ਮੈਂ ਧਾਰਾਂ ਕੱਢ ਕੇ ਆਈ ਹਾਂ, ਮੈਂ ਰੋਟੀਆਂ ਮੈਂ ਕਿਹਾ ਪਕਾਵਾਂ ਜਾ ਕੇ, ਮੀਂਹ ਪਿਆ ਕੀੜੇ ਪਤੰਗੇ ਦੀ ਬਹਾਰ ਆ ਮੁੜ ਕੇ।
ਮੈਂ ਕਿਹਾ ਮੈਂ ਝੱਟ ਬਣਾ ਲਿਆਉਣੀ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਮੈਂ ਜਾਵਾਂ ਹੁਣ ਫਿਰ ਰੋਟੀਆਂ ਲਾਉਣ।
ਕੱਲ ਨੂੰ ਆਈ ਫਿਰ ਦੁਪਹਿਰਾਂ ਨੂੰ।
ਚੰਗਾ।
ਨੀ ਕਵਲ, ਨੀ ਪੂਨਮ, ਚਲੋ ਨੀ ਗੁਰਦੁਆਰੇ ਚੱਲੀਏ, ਮੱਥਾ ਟੇਕ ਕੇ ਆਈਏ। ਕਿੱਥੇ ਗਈ ਪੂਨਮ? ਉਹਨੂੰ ਵੀ ਲੈ ਨਾਲ ਤੇ ਚੱਲ।
ਮੰਮੀ ਆਵੇ ਅੰਦਰ ਡਈ ਖਲਾਰ ਖਲੂਰ ਡਈ ਚੁੱਕਣ।
ਚੱਲ ਆਜੋ ਆਜੋ ਫਿਰ ਚੱਲੀਏ ਗੁਰਦੁਆਰੇ ਮੱਥਾ ਟੇਕ। ਚਲੋ ਠੀਕ ਆ।
ਆ ਜਾ ਨੀ ਕਵਲ, ਆਓ ਚੱਲੀਏ ਗੁਰਦੁਆਰੇ।
ਨੀ ਕਵਲ, ਨੀ ਪੂਨਮ, ਆਇਓ ਨੀ, ਚਾਚੀ ਤੁਹਾਡੀ ਆ ਗਈ ਜੇ। ਆਜੋ ਆਜੋ ਛੇਤੀ ਆਜੋ, ਆ ਬੂਹਾ ਮਾਰ ਆਓ। ਕਵਲ ਬੂਹਾ ਗੇਟ ਬੰਦ ਕਰ ਆ। ਚਲ ਆਜੋ ਆਜੋ ਛੇਤੀ ਆਜੋ। ਦਵਾ ਦਵਾ ਤੁਰੋ ਦਵਾ ਦਵਾ।
ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ। ਬੱਤੀ ਜਗਾਵਾਂ ਭਲਾ, ਕੀ ਕਰਨ, ਬੱਤੀ ਜਗਾ ਕੇ ਜਾਂਦੀ ਹਾਂ ਬੱਤੀ। ਵਾਹਿਗੁਰੂ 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 ਵਾਹਿਗੁਰੂ। ਕੇ ਆਵਾਂ, ਫਿਰ ਆਣ ਕੇ ਚਾਹ ਧਰਦੀ ਆ, ਫਿਰ ਚਾਹ ਧਰ ਕੇ ਕੁੜੀਆਂ ਨੂੰ ਠਾਲਣੀ ਆ। ਮੂੰਹ ਧੋਵਾਂ ਮੈਂ। ਨਹੀਂ, ਉਹਦਾ ਮੂੰਹ ਨਹੀਂ ਇਹਦਾ। ਮੈਂ ਚਾਹ ਧਰ ਕੇ ਨਾ ਫੇਰ ਹੀ ਕੁੜੀਆਂ ਨੂੰ ਠਾਲਣੀ ਆ। ਆ ਮੈਂ ਤਾਂ ਘੁੱਟ ਪੀ ਕੇ ਫਿਰ ਕੰਮ ਧੰਦੇ ਲੱਗ ਜਾਣਗੀਆਂ ਨਾ। ਚਾਹ ਮੈਂ ਧਰ ਲੈਂਦੀ ਆ ਘੁੱਟ। ਰਾਤ ਦਾ ਗਿਆ ਹੋਵੇ ਨਾ ਕਦੇ ਨਾ ਏਦਾਂ ਚਾਹ ਬੰਦਾ ਧਰੇ, ਰਾਤ ਨੂੰ ਬਹੁਤ ਕੋੜ ਕਿੱਲੀਆਂ ਜਿਹੜੀਆਂ ਫਿਰਦੀਆਂ ਰਹਿੰਦੀਆਂ ਨੇ। ਜਦੋਂ ਵੀ ਚਾਹ ਧਰਨੀ ਹੈ, ਰਾਤ ਦਾ ਕੋਈ ਭਾਂਡਾ ਵੀ ਹੋਵੇ, ਉਹਨੂੰ ਧੋ ਕੇ ਫੇਰ ਬੰਦਾ ਚਾਹ ਮਾਰੇ ਬੜੇ ਹੁੰਦੇ ਰਹਿੰਦੇ। ਨਹੀਂ ਅਜੇ ਤੱਕ ਬਾਹਰ ਵੇਖ ਵੀ ਕਿੰਨਾ ਸੋਹਣਾ ਮੌਸਮ ਹੈ। ਨੀ ਕਵਲ ਹੈ, ਨੀ Poonam, ਵੇਖ ਕਿੱਦਾਂ ਤੁਸੀਂ ਪਈਆਂ ਅੱਜ। ਉੱਠੋ ਤਾਂ, ਕਿਤੇ ਉੱਠ ਕੇ ਗੁਰਦੁਆਰੇ ਵੀ ਜਾਇਆ ਕਰੋ, ਕਿਤੇ ਵਾਹਿਗੁਰੂ ਦਾ ਨਾਮ ਵੀ ਲੈ ਲਿਆ ਕਰੋ। ਉੱਠੋ ਤਾਂ, ਵੇਖੋ ਬਾਹਰ ਕਿੰਨਾ ਸੋਹਣਾ ਮੌਸਮ ਹੋਇਆ ਵਾ। ਉੱਠੋ ਤਾਂ, ਚਾਹ ਪੀਓ, ਉੱਠੋ ਤਾਂ, ਬੱਦਲ ਵੇਖੋ ਕਿੱਦਾਂ ਚੜ ਕੇ ਆ ਗਿਆ ਵਾ। ਆਓ ਆਓ, ਉੱਠੋ ਤਾਂ, ਚਾਹ ਬਣਾਈ ਹੈ ਮੈਂ, ਆ ਜਾਓ ਬਾਹਰ ਪੀਓ, ਛੇਤੀ ਆ ਜਾਓ।
ਆ ਗਿਆ ਬਾਹਰ ਮੌਸਮ ਬੜਾ ਵਧੀਆ ਆ ਦਾ। ਕਿੰਨਾ ਟਾਈਮ ਹੋ ਗਿਆ? 5 ਵੱਜ ਗਏ। ਦੀਦੀ ਉੱਠ ਜਾ, ਦਿਨ ਚੜ ਗਿਆ ਜੇ, ਵੇਖੋ 5-6 ਵੱਜ ਗਏ ਸਵੇਰ ਦੇ, ਅੱਜ ਆਪਾਂ ਲੇਟ ਹੋ ਗਏ ਆ।
5 ਵੱਜ ਗਏ ਆ?
ਆਹੋ, ਉੱਠ ਜਾ।
ਕੋਈ ਨਹੀਂ, ਮੈਂ ਉੱਠਦੀ 6 ਵਜੇ।
ਉੱਠ ਜਾ ਦੀਦੀ, ਕੋਈ ਨਹੀਂ, ਹੁਣ ਲੇਟ ਹੋ ਗਏ ਆ। ਮੰਮੀ ਚਾਹ ਬਣਾ ਕੇ ਰੱਖ ਗਈ ਆ, ਕਹਿਣ ਡਈ ਪੀਓ ਆਣ ਕੇ, ਆ ਜਾਓ ਬਾਹਰ। ਮੈਂ ਚੱਲੀ ਜੇ ਬਾਹਰ, ਆ ਜਿਓ ਹੁਣ ਏਸੀ ਉਸੀ ਬੰਦ ਕਰਕੇ ਚਾਦਰਾਂ ਜੋੜ ਕੇ ਆ ਜਿਓ ਚੰਗਾ। ਮੈਂ ਵੇਖਾਂ।
ਕੋਈ ਨਹੀਂ, ਆਉਣੀ Poonam, ਤੂੰ ਧੋ ਮੂੰਹ ਆ, ਮੈਂ ਆਉਣੀ।
ਹੋ 6 ਵੱਜ ਗਏ, ਉੱਠਣਾ ਹੀ ਪੈਣਾ। ਮੰਮੀ ਨੇ ਤੇ ਫੇਰ ਬੋੜ ਬੋੜ ਕਰਨਾ। ਚੱਲ ਮੈਂ ਚਾਦਰਾਂ ਜੋੜ ਕੇ ਰੱਖਦਾ, ਮਾੜੀ ਜਿਹੀ ਸਫਾਈ ਕਰ ਦਿੰਦੀ ਹਾਂ ਅੰਦਰ ਦੀ। ਸਫਾਈਆਂ ਮੈਂ ਕਰ ਦਿੰਨੀ ਆ, ਰੋਟੀ Poonam ਨੂੰ ਕਹਿੰਦੀ ਆ, ਉਹ ਬਣਾ ਦਿੰਦੀ ਆ। ਚੱਲ ਅੰਦਰ ਦੀ ਸਫਾਈ ਕਰਤੀ ਮਾੜੀ ਜੀ, ਬਾਹਰ ਬਹਿਨੇ ਆਂ, ਬਾਹਰ ਵਧੀਆ ਮੌਸਮ ਹੋਇਆ, ਬਾਹਰ ਬਹਿ ਕੇ ਚਾਹ ਪੀਂਦੇ ਆ।
ਵੇਖ ਕਿੰਨਾ ਆ ਜਾ ਇੱਥੇ ਤੂੰ ਵੀ ਉਹ ਕਵਰ ਆ ਜਾ। ਲੱਗਦੀਆਂ ਨੇ।
ਲਿਆਉਂਦੇ ਖਾਦ ਖੂਦ ਜਾ ਕੇ ਸ਼ਹਿਰੋਂ।
ਨਹੀਂ, ਉਹ ਦਵਾਈ ਜੀ ਲਿਆਉਣੀ ਪੈਣੀ ਆ, ਦਵਾਈ ਜੀ ਲਿਆ ਕੇ ਪਾਉਂਦੇ ਆ। ਆਵੇ ਲੱਗੀਆਂ ਤੇ ਬੜੀਆਂ ਸੋਹਣੀਆਂ ਨੇ ਆਵੇ, ਹਨਾ? ਆਹੋ।
ਲੱਗੀਆਂ ਮੰਮੀ, ਆਵੇ ਇੱਕ ਤਿੰਨ ਚਾਰ ਵਿੱਚ ਲੱਗੀਆਂ।
ਆਹੋ, ਮਿਰਚਾਂ ਲੱਗੀਆਂ ਨੇ ਉਸ ਤਰ੍ਹਾਂ ਤੇ। ਹਾਂ।
ਆ ਲਓ ਚਾਹ।
ਬਹਿ ਜਾ। ਇੱਥੇ ਨਾ ਬਈ, ਇੱਥੇ ਨਾ ਬਈ, ਉਹ ਕੁਰਸੀ ਲਿਆ ਕੇ ਬਹਿ, ਉਹ ਟੁੱਟ ਜਾਣੀ ਹੈ ਪੈਂਦਾ। ਕੁਰਸੀ ਲਿਆ, ਆਪਣੇ ਆਪ ਹੀ ਸੋਚ ਲੈ, ਕੁਰਸੀ ਤੇ ਬਹਿ ਨੀ ਛੇਤੀ ਦੇ ਨਾਲ।
ਮੇਰਾ ਬੜਾ ਭਾਰ ਜਿਹੜੀ ਟੁੱਟ ਜਾਣੀ ਹੈ।
ਆਹੋ, ਇੱਥੇ ਬਹਿ, ਕੁਰਸੀ ਤੇ ਬਹਿ ਕੇ ਤੇ ਪੀ। ਚੱਲ।
ਸਵੇਰੇ ਸਵੇਰੇ ਹੀ ਬਸ।
ਉਦੋਂ ਖਾਣ ਲੱਗੀਆਂ ਵਹਿੰਦੀਆਂ ਨਹੀਂ। ਮੇਰਾ ਭਾਰ 80 ਕਿਲੋ ਤੇ ਤੇਰਾ ਹੋਣਾ ਹੀ 85 ਕਿਲੋ ਹੈ, ਹੈਂ? ਤੇ ਕੀ ਕਰਨਗੇ ਤੇਰੇ ਗਾਂਹ ਹੋ ਕੇ ਹੱਡ ਗੋਡੇ ਤੇਰੇ ਕੀ ਕਰਨਗੇ?
ਮੰਮੀ ਸਵੇਰੇ ਸਵੇਰੇ ਹੀ ਨੋਕਾ ਟੋਕੀ ਡਹਿ ਪਏ ਕਰਨ।
ਨੋਕਾ ਟੋਕੀ ਸਵੇਰੇ ਸਵੇਰੇ ਤੇ ਤੁਸੀਂ ਪਰੌਂਠਿਆਂ ਨੂੰ ਮੱਤ ਦੇਣੀ ਤੇ ਸਵੇਰੇ ਸਵੇਰੇ ਆਖਣਾ ਮੈਂ ਤੁਹਾਨੂੰ।
ਹੁਣ ਤੇ ਫੋਕੀ ਚਾਹ ਪੀਣ ਦੇ, ਪਰੌਂਠੇ ਕਿੱਥੇ ਲਾਏ ਜੀ?
ਆਹੋ, ਲਾਉਣੇ ਹੀ ਨੇ ਅਕਸਰ ਨੂੰ ਆਲੂਆਂ ਵਾਲੇ। ਸੁੱਕੀਆਂ ਲਾਇਆ ਕਰੋ ਤੇ ਘਿਓ ਘੱਟ ਲਾਇਆ ਕਰੋ।
ਤੁਹਾਡੇ ਲਾਗੇ ਬਹਿ ਕੇ ਚਾਹ ਕੀ ਪੀਣੀ, ਤੁਸੀਂ ਤੇ ਬਸ ਨੋਕਾ ਟੋਕੀ ਕਰਦੇ ਰਹਿੰਦੇ।
ਆ ਲੈ ਕਵਲ, ਲੈ ਜਾ ਭਾਂਡੇ ਪੁੱਤ।
ਤੇ ਕਰੋ ਰੋਟੀ ਦਾਰ ਪਾਰ ਕਰੋ, ਵੇਖ ਕਿੰਨਾ ਟਾਈਮ ਉੱਤੋਂ ਹੋ ਗਿਆ ਨਾ।
ਮੰਮੀ ਅੱਜ ਪਕੌੜੇ ਨਾ ਕੱਢ ਲਈਏ, ਮੀਂਹ ਆਉਣ ਲੱਗਾ।
ਨਹੀਂ ਪੁੱਤ, ਪਕੌੜੇ ਕੀ ਕੱਢਣੇ ਨੇ, ਪਰੌਂਠੇ ਲਾ ਲਓ। ਪਰੌਂਠੇ ਤਾਂ ਬੜੇ ਖੁਸ਼ ਹੋ ਕੇ ਖਾਣੀ ਹੈ ਨਾ।
ਲਾਗੇ ਇਹਨਾਂ ਤੇ ਬਹਿਣਾ ਕੀ, ਇਹ ਤੇ ਬੁੜ ਬੁੜ ਤੁਰ ਤੁਰ ਕਰੀ ਜਾਣਾ ਇਹਨਾਂ ਨੇ। ਪਰੌਂਠਿਆਂ ਦਾ ਨਾਂ ਲਿਆ ਨਾ ਤੇ ਪਰੌਂਠੇ ਲਾਉਣੀ ਹੁਣ ਮੈਂ, ਆਲੂਆਂ ਵਾਲੇ ਲਾਉਣੀ ਆ ਨਾ, ਪੂਨਮ ਨੂੰ ਕਹਿੰਦੀ ਆ ਪਰੌਂਠਿਆਂ ਵਾਲਾ ਮੌਸਮ ਆ। ਪੂਨਮ, ਇੱਧਰ ਆਈ, ਮੇਰੀ ਗੱਲ ਸੁਣੀ।